ਕੋਈ ਗੱਲ ਨਹੀਂ ਭਾਊ ਜੀ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਜੇ ਤੇ ਇਹ
ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਬਾਈ ਅਰਸ਼ ਦੇ ਕੋਲ।
ਉਹ
ਤੇ ਪਸ਼ੂ ਵਪਾਰ ਦਾ ਕੰਮ ਹੈ ਭਰਾਵੋ, ਜ਼ਿਆਦਾਤਰ ਪਸ਼ੂ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਜਿਹੜੇ ਦਿਖਾ ਦਾਂਗੇ।
ਅੱਜ
ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਵਹਿੜ ਆ, ਇੱਕ ਕੋਈ 5-4 ਦਿਨ ਜਿਹੜਾ ਸਮਾਂ ਲੈ ਜੂਗੀ, ਇਹ ਜਿਹੜੀ ਮੱਝ ਦਿਖਾ ਦਾਂਗੇ।
ਜਿਹੜਾ ਦੇਣਾ ਹੈ। ਨਹੀਂ ਅੱਜ
ਪੂਰੀ ਡਿਟੇਲ ਜਿਹੜੀ ਆਪਾਂ ਵੀਰ ਅਰਸ਼ ਦੇ ਨਾਲ ਗੱਲਬਾਤ ਕਰ ਲੈਂਦੇ ਆ। ਸੋ ਪੂਰੀ ਇਨਫੋਰਮੇਸ਼ਨ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਭਿੱਖੀਵਿੰਡ ਤੋਂ ਦੋਸਤੋ ਕੋਈ 8 ਕਿਲੋਮੀਟਰ ਦੀ ਦੂਰੀ ਹੈਗੀ ਆ। ਤੁਸੀਂ ਖਾਸ ਵਿਜ਼ਿਟ ਜਿਹੜੀ ਆ ਪਿੰਡ ਸੁਰ ਸਿੰਘ ਕਰਨੀ ਆ। ਸੁਰ ਸਿੰਘ ਤੋਂ ਮਾਣੇ ਮੱਲੀਆਂ ਵਾਲੀ ਦੋਸਤੋ ਸੜਕ ਜਿਹੜੀ ਆ, ਉਸ ਉੱਪਰ ਜਿਹੜਾ ਵੀਰ ਅਰਸ਼ ਹੋਣਾ ਦਾ ਜਿਹੜਾ ਘਰ ਹੈਗਾ। ਅੱਜ ਦੋਸਤੋ 3 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ 1:30-2 ਵਜੇ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਵੀਰ ਅਰਸ਼, ਕੀ ਹਾਲ ਚਾਲ ਹੈ ਭਰਾ?
ਬਹੁਤ ਵਧੀਆ ਸੰਧੂ ਸਾਹਿਬ, ਹੋਰ ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ। ਹੋਰ ਕਿਵੇਂ ਕਾਰੋਬਾਰ ਚੱਲੀ ਜਾਂਦੇ ਵਧੀਆ?
ਵਧੀਆ ਚਾਹੀਦਾ ਐ ਚੱਲੀ ਜਾਂਦਾ, ਮਹਾਰਾਜ ਦੀ ਕਿਰਪਾ ਹੈ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਜੀ।
ਹਾਂਜੀ
ਅੱਛਾ ਅਰਸ਼ ਭਰਾ, ਅੱਜ ਪਸ਼ੂ ਕਿੰਨੇ? ਦੋ ਵਿਕਾਊ ਆ,
ਹਾਂਜੀ, ਦੋ, ਇੱਕ ਮੱਝ ਇੱਕ ਵੈੜ ਆਪਣੇ ਦਾ।
ਇੱਕ ਵੈੜ ਆ ਜੀ।
ਹਾਂਜੀ, ਵੈੜ ਰਾਤ ਹੀ ਸੂਈ 12 ਕੁ ਵਜੇ ਸੰਧੂ ਸਾਹਿਬ।
ਵੈੜ ਤਾਜੀ ਸੂਈ ਸਵਾਈ ਹੈ। ਲਓ ਜੀ, ਆ ਗਈ ਸਾਹੀਵਾਲ ਚ।
ਹਾਂਜੀ ਹਾਂਜੀ,
ਸਾਹੀਵਾਲ ਕ੍ਰਾਸ ਦੋਸਤੋ ਥੋੜੀ ਜਿਹੀ ਹੈਗੀ, ਠੀਕ ਹੈ। ਸਾਹੀਵਾਲ ਕ੍ਰਾਸ ਦੇ ਵਿੱਚ ਵੈੜ ਆ ਤੇ ਬਿਲਕੁਲ ਤਾਜੀ ਸੂਈ ਸਵਾਈ ਆ ਵੀ।
ਠੰਡੀ ਧੀਰੀ ਬੜੀ ਜੀ।
ਰਾਤ ਕੱਲ ਤਰੀਕ ਰਾਤ ਸੂਈ ਆ।
ਰਾਤ ਸੂਈ, ਰਾਤ 12।
ਠੀਕ ਹੈ। ਜੇਰ ਜੂਰ ਮਾਰਨਿੰਗ ਪੈ ਗਈ।
ਮੈਂ ਬਿਲਕੁਲ ਓਕੇ ਭਾਈ।
ਠੀਕ ਹੈ। ਸੂਆ ਕਿੰਨਵਾਂ ਫਿਰ?
ਸੂਆ ਦੂਜਾ ਜੀ।
ਦੂਜਾ।
ਹਾਂਜੀ,
ਅੱਛਾ, ਸੂਆ ਦੂਜਾ ਦੋਸਤੋ, ਵੀਰ ਅਰਸ਼ ਕਹਿ ਰਿਹਾ ਵੀ ਸੂਆ ਦੂਜਾ ਸੂਈ ਆ, ਠੀਕ ਆ। ਤੇ ਬੱਚਾ ਥੱਲੇ ਮੇਲ ਕਾਫ ਆ, ਬੱਚਾ ਥੱਲੇ। ਤੇ ਅਰਸ਼ ਬਾਕੀ ਕਿਵੇਂ ਮਾੜਾ ਮੋੜ ਕੀਤਾ, ਚੁਆਈ ਕੀਤੀ ਥੋੜੀ ਬਹੁਤੀ?
ਚਵਾਈ ਕੀਤੀ ਆਪਾਂ 6 ਕਿਲੋ ਚੋਈ ਤੜਕੇ।
6 ਕਿਲੋ।
ਹਾਂਜੀ, ਬਿਲਕੁਲ ਐ ਚੋਣ ਚਾਨ ਸਾਫ ਹੈ ਜੀ।
ਕਿਵੇਂ ਆ? ਚੌਂ ਥਣਾਂ ਦੀ ਐ ਤਸੱਲੀ ਬਖਸ਼?
ਹਾਂਜੀ, ਮੈਂ ਨਾ ਤਸੱਲੀ ਆਪਣੀ ਗਰੰਟੀ ਹੋ ਗਈ ਜੀ।
ਠੀਕ ਹੈ ਭਰਾ।
ਹਾਂਜੀ, ਬਾਕੀ ਗਾਂ ਦੁੱਧ 20 ਕਿਲੋ ਦਊਗੀ ਜੀ।
ਪੂਰੀ। ਅੱਛਾ, ਬਾਕੀ ਹਵਾਨਾ ਆਰਡਰ ਜਿਹੜਾ ਦੋਸਤੋ ਫੁੱਲ ਵੱਡੇ ਸਾਈਜ਼ ਦੇ ਵਿੱਚ ਆ।
ਹਾਂਜੀ,
ਤੇ ਥੋੜਾ ਜਿਹਾ ਪਸ਼ੂ ਤੁਹਾਨੂੰ ਪਤਾ ਹੀ ਆ, ਸੂਣ ਤੋਂ ਬਾਅਦ ਕੋਈ ਦਿਹਾੜੀ ਦੋ ਡੰਗ ਜਿਹੜਾ ਲੱਪਾ ਜਿਹਾ ਲਾ ਜਾਂਦਾ, ਠੀਕ ਆ। ਉਹ ਹਿਸਾਬ ਨਾਲ ਤੁਸੀਂ ਜਿਹੜੀ ਜੱਜਮੈਂਟ ਕਰ ਲਿਓ। ਬਾਕੀ ਥਣ ਲੇਵਾ ਜਿਹੜਾ ਤੁਹਾਨੂੰ ਵਿਖਾਵਾਂਗੇ ਆਪਾਂ, ਬਿਲਕੁਲ ਫਾੜੀ ਵਾਲਾ ਚੱਡਾ ਦੋਸਤੋ ਤੇ ਫੁੱਲ ਵੱਡੇ ਸਾਈਜ਼ ਵਿੱਚ ਆਰਡਰ ਕੁਆਲਿਟੀ ਆ, ਠੀਕ ਆ। ਥਣ ਥੁਣ ਦਾ ਸਾਈਜ਼ ਚੰਗਾ। ਤੇ ਵੀਰ ਅਰਸ਼ ਕਹਿੰਦਾ ਪਿਆ ਵੀ ਘੱਟੋ ਘੱਟ ਵੀ ਮਾਰਨਿੰਗ ਜਿਹੜੀ ਹੈ ਚਵਾਈ ਆ, ਕੁਝ ਕੁ ਚੋਇਆ ਬੌਲਾ, ਠੀਕ ਆ, ਕੱਢਿਆ ਥੱਲਿਓਂ ਤੇ ਜੇਰ ਪ੍ਰੋਪਰ ਪੈ ਗਈ ਹੈ।
ਠੰਡੀ ਧੀਰੀ ਬੜੀ ਸੰਧੂ ਸਾਹਿਬ।
ਅੱਛਾ ਜੀ, ਠੀਕ ਆ, ਸੀਲ ਸਲੱਗ ਪੂਰੀ ਆ ਦੇਖੋ।
ਹਾਂਜੀ, ਆਵੇ ਠੰਡੀ ਧੀਰੀ ਬੜੀ ਜੀ।
ਤੇ ਆਹ ਫੇਸ ਕੁਆਲਿਟੀ ਆ। ਬੱਚਾ ਇੱਕ ਵਾਰੀ ਫੇਰ ਵੇਖ ਲਓ ਜੀ, ਆਹ ਬੱਚਾ ਮੇਲ ਕਾਫ। ਤੇ ਅਰਸ਼ ਖੋਲ ਕੇ ਦਿਖਾਈਏ ਭਰਾਵਾਂ ਨੂੰ ਜੀ।
ਜ਼ਰੂਰ ਜੀ।
ਕੱਦ ਕਾਠ ਜਿਹੜਾ ਦੋਸਤੋ ਵੈੜ ਦਾ ਪੂਰਾ ਹੈਗਾ, ਵੱਡੀ ਕੱਦ ਕਾਠੀ ਆ। ਹਵਾਨੇ ਦਾ ਸਾਈਜ਼ ਕਾਫੀ ਵਧੀਆ ਹੈਗਾ, ਵੱਡਾ ਬਿੱਗ ਆਰਡਰ ਆ। ਬਾਕੀ ਕ੍ਰੋਸ ਅੰਗ ਦੇ ਵਿੱਚ ਆ। ਸੋ ਮੋਸਟਲੀ ਵੀਰ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਆ HF ਵਹਿੜਾਂ ਲੈਣੀਆਂ ਬੰਦ ਥੋੜਾ ਜਿਹਾ ਕਰ ਦਿੰਦੇ ਆ, ਕਿਉਂ ਗਰਮੀ ਆ। ਬਾਕੀ ਮਹੀਨੇ ਦੋ ਤੱਕ ਜਿਹੜਾ ਫੇਰ ਇੱਕ ਵਾਰੀ ਜਿਹੜਾ ਦੋਸਤੋ HF ਦੀ ਜਿਹੜੀ ਆ ਉਹ ਕੈਟਾਗਰੀ ਸਟਾਰਟ ਹੋ ਜਾਊਗੀ। ਫਿਲਹਾਲ ਜਿਹੜੀ ਕ੍ਰੋਸ ਅੰਗ ਦੇ ਵਿੱਚ ਵਹਿੜ ਆ, ਉਹ ਪ੍ਰੈਫਰੈਂਸ ਜਿਹੜੀ ਪਹਿਲ ਆ ਕਾਫੀ ਜ਼ਿਆਦਾ ਵੀਰ ਦੇ ਰਹੇ ਨੇ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਗਰਮੀ ਵੀ ਥੋੜੀ ਜਿਹੀ ਇਹਨਾਂ ਦਿਨਾਂ ਦੇ ਵਿੱਚ ਮਹਿਸੂਸ ਵੱਧ ਹੋ ਰਹੀ ਹੈ ਪਸ਼ੂਆਂ ਨੂੰ। ਆਹ ਵੇਖੋ, ਠੀਕ ਆ। ਬਾਕੀ ਹਵਾਨੇ ਦੀ ਕੁਆਲਿਟੀ ਕਾਫੀ ਚੰਗੀ ਖਾਸੀ ਆ, ਵੱਡਾ ਹਵਾਨਾ ਲੇਵਾ ਹੈ ਤੇ ਦੁੱਧ ਚੰਗੇ ਦੀ ਉਮੀਦ ਹੈਗੀ। ਬਾਕੀ ਆਪਾਂ ਪੁੱਛ ਲੈਂਦੇ ਆ ਵੀ ਕਿੰਨਾ ਕੁ ਜਿਹੜਾ ਦੋਸਤੋ ਮਿਲਕਿੰਗ ਇਸ ਨੂੰ ਪਾਉਣੀ ਚਾਹੀਦੀ ਆ। ਅਰਸ਼, ਕਿੰਨਾ ਕੁ ਵੈਸੇ ਦੁੱਧ ਚਵਾ ਦੂਗੀ ਘੱਟ ਤੋਂ ਘੱਟ ਵੀ?
ਪਿਛਲੇ ਸੂਏ ਸੰਧੂ ਸਾਹਿਬ ਉਹਨਾਂ ਚੋਇਆ 17-18 ਕਿਲੋ।
ਦੱਸਿਆ, ਪੁੱਛਿਆ ਸੀ ਉਹਨਾਂ ਤੋਂ?
ਹਾਂਜੀ, ਉਹਨਾਂ ਗਰੰਟੀ ਵੀ ਦਿੱਤੀ 18 ਕਿਲੋ ਦੀ।
ਅੱਛਾ।
ਠੀਕ ਆ, ਦੁੱਧ ਗਾਂ ਆਰਾਮ ਨਾਲ 20 ਕਿਲੋ ਦੇ ਦੂਗੀ, ਪਰ ਆਪਾਂ 18 ਕਿਲੋ ਦੀ ਗਰੰਟੀ ਦਵਾਂਗੇ। ਉਹਨਾਂ ਆਪਾਂ ਨੂੰ 18 ਦਿੱਤੀ, ਆਪਾਂ ਨੂੰ 18 ਦੀ ਦੇਣੀ।
18 ਦੀ। ਅੱਗੇ ਸੇਵਾ ਅਗਲਾ ਵੱਧ ਵੀ ਚੋਲੇ।
ਹਾਂਜੀ ਹਾਂਜੀ, ਵੱਧ ਚੋਲੇ ਜਿੰਨਾ ਪਾਲੇ ਤੁਹਾਨੂੰ ਪਤਾ ਇਹਨਾਂ ਉਨਾ ਹੀ ਦੇ ਦੇਣਾ।
ਹਾਂ, ਤੇ ਇਹਦਾ ਮੁੱਲ ਅਰਸ਼ ਕੀ ਰੱਖਿਆ ਫਿਰ?
ਹਾਂ, ਉਹ ਸੇਵਾ ਦੀ ਗੱਲ ਜੀ। ਮੁੱਲ ਇਹਦਾ ਜਾਇਜ਼ ਹੀ ਕਰਨਾ ਆਪਾਂ, ਮੁੱਲ ਤੇ ਕਰਦੇ 50,000 ਰੁਪਈਆ।
ਹਾਂਜੀ,
ਹਾਂ ਨਾ, 45,000 ਦੀ ਵੱਛੀ ਦੇ ਦਾਂਗੇ।
45 ਦੀ।
ਹਾਂਜੀ, ਉਹ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਭਰਾ, ਮਤਲਬ ਕਿ ਹਾਂ ਨਾ ਜਿਹੜੀ ਉਹ 45, ਉਹਦੇ 'ਚ ਵੀ ਮਾਨਤਾਨ।
ਹਾਂਜੀ ਹਾਂਜੀ,
ਠੀਕ ਆ, 45,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਤੇ ਥਣ ਇੱਕ ਵਾਰੀ ਤੁਸੀਂ ਆ ਫੇਰ ਵੇਖੋ, ਬਿਲਕੁਲ ਹੱਥੀ ਚਵਾਈ ਵਾਲਾ ਥਣ ਆ, ਹੱਥੀ ਚਵਾਈ ਤੁਸੀਂ ਕਰ ਸਕਦੇ ਹੋ। ਠੀਕ ਆ ਜੀ, ਤੇ ਫੁੱਲ ਵੱਡੇ ਅਡਰ ਕੁਆਲਿਟੀ ਦੇ ਵਿੱਚ ਆ। ਠੀਕ ਆ, ਤੇ ਚਵਾ ਬਾਈਆਂ ਦਾ ਵੀ ਮਾਰਨਿੰਗ ਜਿਹੜੀ ਹੈ ਚਵਾਈ ਕੀਤੀ ਆ, ਕੁਝ ਕੁ ਬੌਲਾ ਕੱਢਿਆ, ਪਰਫੈਕਟ ਜਿਹੜਾ ਦੋਸਤੋ ਚੰਗਾ ਚਵਾ ਲੱਗਾ। ਠੀਕ ਆ, ਜ਼ਰੂਰ ਤੁਸੀਂ ਆਪਦੇ ਦੋ ਹੱਥ ਦੋ ਡੰਗ ਜਿਹੜੀ ਚਵਾਈ ਆ ਹੱਥੀ ਕਰ ਸਕਦੇ ਹੋ। ਇਸ ਤੋਂ ਬਾਅਦ ਇੱਕ ਤੁਹਾਨੂੰ ਆਹ ਮੱਝ ਦਿਖਾਉਣੇ ਆ ਤੇ ਹਾਈਟ ਕੱਦ ਸੋਹਣਾ ਮੱਝ ਦਾ, ਬਾਕੀ ਪਤਲੇ ਚੰਮ ਦੇ ਵਿੱਚ ਆ, ਸਿੰਗਾਂ ਸੁੰਗਾਂ ਦੀ ਬਣਤਰ ਸੋਹਣੀ ਆ, ਦਿੱਖ ਚੰਗੀ ਆ, ਆਹ ਤੁਸੀਂ ਦੇਖ ਸਕਦੇ ਹੋ। ਠੀਕ ਆ, ਤੇ ਮਾਰਕਿੰਗ ਜਿਵੇਂ ਆਪਾਂ ਪਸ਼ੂ ਨੀਲੀ ਦਾ ਪਸ਼ੂ ਦੇਖਦੇ ਆ, ਉਹਦੇ ਵਿੱਚ ਜਿਹੜਾ ਪੱਖ ਜਿਹੜਾ ਇਸ ਮੱਝ ਦਾ ਹੈਗਾ। ਅਰਸ਼, ਸੂਣ ਦੇ ਵਿੱਚ ਦਿਨ ਕਿੰਨੇ ਬਾਕੀ ਇਹਨੂੰ?
ਇਹ ਜੇ ਦਿਨ 5 ਖੜਦੀ ਏ, 5-4 ਦਿਨ ਲੈ ਜੂਗੀ।
5। ਤੇ ਸੂਆ
ਸੂਆ ਤੀਜਾ, ਉਹਨਾਂ ਆਪਾਂ ਨੂੰ ਦੂਜਾ ਕਿਹਾ, ਆਪਾਂ ਤੀਜਾ ਕਹਿਣਾ, ਸੂਆ ਤੀਜਾ ਜਾਈ।
ਤੀਜਾ। ਠੀਕ ਆ, ਲਓ ਵੀ ਦੋਸਤੋ, ਠੀਕ ਆ, ਸੂਆ ਬੇਸ਼ੱਕ ਹੋਰ ਥਾਂ ਤੇ ਵੀ ਜਿਹੜੇ ਵੀਰ ਥੋੜ੍ਹਾ ਜਿਹਾ ਅੱਗਾ ਪਿੱਛਾ ਕਰ ਜਾਂਦੇ, ਉਹਨਾਂ ਨੂੰ ਜ਼ਰੂਰ ਆਪਣੀ ਅਪੀਲ ਹੈਗੀ ਆ ਵੀ ਜਿਹੜਾ ਦੂਜਾ ਨੂੰ ਦੂਜਾ ਕਿਹਾ ਜਾਵੇ, ਕੋਈ ਤੀਜੇ ਨੂੰ ਤੀਜਾ ਕਿਹਾ ਜਾਵੇ।
ਹਾਂਜੀ,
ਠੀਕ ਆ ਜੀ, ਸੋ ਮੋਸਟਲੀ ਵੀਰਾਂ ਦਾ ਵੀ ਦੂਜਾ ਸੂਆ ਹੀ ਆਪਾਂ ਮਤਲਬ ਕਿ ਮੰਨ ਕੇ ਖਰੀਦੀ ਆ, ਪਰ ਤੁਸੀਂ ਤੀਜਾ ਸੂਆ ਮੰਨ ਕੇ ਸੌਦਾ ਕਰਿਓ। ਠੀਕ ਆ, ਤੇ ਪਤਲੇ ਪਿੰਡੇ ਦੇ ਵਿੱਚ 5 ਦਿਨ ਲੈ ਕੇ ਜਾਊਗੀ ਸੂਣ ਦੇ ਵਿੱਚ। ਸੋ ਹਵਾਨਾ ਆ ਜਿਹੜਾ ਹੈਗਾ 5 ਦਿਨਾਂ ਦੇ ਵਿੱਚ ਪੂਰਾ ਤਿਆਰ ਕਰ ਲੂਗੀ। ਬਾਕੀ ਥਣ ਥੂਣ ਕੁਆਲਿਟੀ ਵਾਲਾ ਪੂਰਾ ਆ ਤੁਸੀਂ ਵੇਖੋ। ਤਿੱਪਣ ਅਰਸ਼ ਕਿੱਦਾਂ ਰਹੀ ਆ?
ਆਏ ਆਪਣੀ ਗਰੰਟੀ ਹੋਊਗੀ ਸੰਧੂ ਸਾਹਿਬ ਸੂਣ ਤੱਕ ਤਾਂ ਸਭ ਕੁਝ ਹੀ ਗਰੰਟੀ ਹੈ ਆਪਣੀ ਫੁੱਲ ਗਈ।
ਠੀਕ ਹੈ ਜੀ, ਭਾਰ ਪਿੱਛੇ ਦੀ। ਠੀਕ ਹੈ ਜੀ, ਹਾਂ ਹਾਂ,
ਥਣ ਘੱਟ ਹੋਵੇ, ਭੂਰ ਛੱਟਾ ਹੋਵੇ, ਸਾਰੀ ਗਰੰਟੀ ਹੋਊਗੀ, ਭਾਰ ਹੋਵੇ, ਆਪਣੀ ਗਰੰਟੀ ਹੈ।
ਠੀਕ ਹੈ ਭਰਾ, ਤੇ ਤਿੱਪਣ ਇੱਕ ਨੰਬਰ ਹੈ ਜੀ।
ਹਾਂਜੀ, ਤਿੱਪਣ ਇੱਕ ਨੰਬਰ ਦਾ।
ਸੋ ਬਾਕੀ ਸਿੰਗਾਂ ਦੀ ਬਣਤਰ ਵੀ ਸੋਹਣੀ ਹੈ ਦੋਸਤੋ, ਪੂਰਾ ਪਿੱਠ ਪੁੜਾ ਵੀ ਤੁਸੀਂ ਵੇਖੋਗੇ ਤੇ ਬਿਲਕੁਲ ਆ ਸਿੰਗਲ ਹੱਡੀ ਦੀ ਆ, ਪਤਲਾ ਚੰਮ ਆ ਤੇ ਹਵਾਨਾ ਬਿਲਕੁਲ 5-4 ਦਿਨਾਂ ਦੇ ਵਿੱਚ ਪੂਰਾ ਖੋਲੂਗੀ, ਪੂਰਾ ਬਣਾਊਗੀ। ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਠੀਕ ਆ, ਤੇ ਠੰਡੀ ਆ, ਧੀਰੀ ਆ ਪੂਰੀ, ਤੁਸੀਂ ਵੇਖੋਗੇ ਸੀਲ ਸਲਾਗਾ, ਕੋਈ ਡਰਾਕਲ ਭਜਾਕਲ ਜਾਂ ਪਸ਼ੂ ਨਹੀਂਗਾ। ਬਾਕੀ ਤੀਜਾ ਸੂਆ ਜਿਹੜਾ ਹੁਣ ਐਗਜ਼ੈਕਟ ਜਿਹੜਾ ਉਹ ਤੀਜਾ ਸੂਆ ਸੂਣਾ ਹੈਗਾ ਇਸ ਮੱਝ ਨੇ। ਆਹ ਦੇਖੋ ਜੀ, ਚਲੋ ਜੀ, ਠੀਕ ਆ। ਬਾਕੀ ਹਵਾਨਾ ਜਿਹੜਾ ਦੋਸਤੋ ਪੂਰਾ ਖੋਲੂਗੀ, ਹਜੇ 5 ਤੋਂ 4 ਦਿਨ ਦਾ ਜਿਹੜਾ ਸਮਾਂ ਉਹ ਹਜੇ ਬਾਕੀ ਆ। ਬਾਕੀ ਮੈਂ ਜਿਹੜੇ ਹਿਸਾਬ ਦੀ ਹੈਗੀ ਦੋਸਤੋ, ਹੋ ਸਕਦਾ ਕੋਈ ਇੱਕ ਅੱਧਾ ਦਿਨ ਹੋਰ ਉੱਪਰ ਲੈ ਜੇ, ਪੰਜਾਂ ਚੌਂ ਦਿਨਾਂ ਤੋਂ ਉੱਤੇ ਗੱਲ ਕਰਦੇ ਪਏ, ਕੋਈ 6 ਦਿਨ ਵੀ ਲੈ ਜੇ, ਠੀਕ ਆ। ਤੇ ਜ਼ਰੂਰ ਤੁਸੀਂ ਵਿਚਾਰ ਬਣਾ ਸਕਦੇ ਹੋ, ਚੰਗੀ ਆ, ਠੀਕ ਆ। ਸੀਲ ਸਲੱਗ ਪੂਰੀ ਆ, ਦੁੱਧ ਲੰਮਾ ਟਾਈਮ ਚਵਾ ਦੂਗੀ, ਕਿਉਂਕਿ ਠੰਡਾ ਜਿਹੜਾ ਧੀਰਾ ਪਸ਼ੂ ਆ ਲੰਮਾ ਟਾਈਮ ਦੁੱਧ ਚਵਾ ਦਿੰਦਾ। ਤੇ ਅਰਸ਼, ਕਿੰਨਾ ਕੁ ਇਹਦਾ ਫਿਰ ਲੈਣ ਦੇਣ ਕੀ ਰੱਖਿਆ ਭਰਾ?
ਇਹਦਾ ਸੰਧੂ ਸਾਹਿਬ ਮੁੱਲ ਤੇ ਕਰਦੇ ਆਪਾਂ 70,000 ਰੁਪਇਆ।
ਆ।
ਹਾਂ ਨਾ ਹੀ 66,000 ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਣ ਤਾਨ ਕਰ ਦਾਂਗੇ।
66,000 ਦੀ?
ਹਾਂਜੀ।
ਠੀਕ ਆ ਜੀ।
ਹਾਂਜੀ।
66,000 ਦੇ ਵਿੱਚੋਂ ਵੀ ਹੋ ਜੂ ਛੋਟ ਛੱਪਾ?
ਹਾਂਜੀ, ਕਰ ਦਾਂਗੇ ਮਾਣ ਤਾਨ।
ਠੀਕ ਹੈ ਭਰਾ।
ਮੁੱਲ ਆਪਾਂ ਜਾਇਜ਼ ਹੀ ਕੀਤਾ ਐਤਕੀ।
ਬਿਲਕੁਲ ਬਿਲਕੁਲ, ਮੁੱਲ ਵੀਰਾਂ ਦਾ ਵੀ ਆਪਾਂ ਜਾਇਜ਼ ਆ ਦੋਸਤੋ, ਬਿਲਕੁਲ ਜਾਇਜ਼ ਜੇ ਮੁੱਲ ਨੇ। 66,000 ਦੇ ਵਿੱਚੋਂ ਵੀ ਜਿਹੜਾ ਛੋਟ ਛੱਪਾ ਮੌਕੇ ਤੇ ਮਾਣ ਤਾਨ ਹੋ ਜਾਊਗਾ। ਆ ਦੋ ਐਨੀਮਲ ਸੀ ਅੱਜ ਵੀਰ ਅਰਸ਼ ਦੇ ਕੋਲ, ਇੱਕ ਵਹਿੜ ਤੁਹਾਨੂੰ ਦਿਖਾਤੀ ਆ ਤਾਜੀ ਬਿਲਕੁਲ ਸੂਈ ਸਵਾਈ ਆ, ਤੇ ਇੱਕ ਇਹ ਮੱਝ ਦਿਖਾਤੀ ਆ, ਠੀਕ ਆ। ਤੇ ਨੰਬਰ ਆਪਣੇ ਬੋਲੀਏ ਭਾਈ ਅਰਸ਼।
8699312660, 19851 31321।
ਠੀਕ ਹੈ ਭਰਾ।
ਹਾਂਜੀ।
ਇਹ ਨੰਬਰ ਦੋਵੇਂ ਜਿਹੜੇ ਆ ਦੋਸਤੋ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ, ਪੁੱਛ ਸਕਦੇ ਹੋ, ਠੀਕ ਆ।
ਮਾੜੀਆਂ ਗਾਂ ਦੀਆਂ ਧਾਰਾਂ ਮਾਰ ਲਈ।
ਕੋਈ ਗੱਲ ਨਹੀਂ, ਧਾਰਾਂ ਹਾਂਜੀ ਦਿਖਾ ਦਿਓ, ਬੱਚਾ ਲਾ ਕੇ ਦਿਖਾ ਦਿਓ, ਵੈਰੀਫਾਈ ਚੈੱਕ ਕਰਾ ਦਈਏ ਵੀਰਾਂ ਨੂੰ। ਧਾਰਾਂ ਮਾਰ ਕੇ ਜਿਹੜੀਆਂ ਦੋਸਤੋ ਚੌਂ ਥਣਾਂ ਦੀ ਜਿਹੜੀ ਆ ਚੈੱਕ ਕਰਵਾ ਦੇਣੇ ਤੁਹਾਨੂੰ ਵੈੜ, ਸੋ ਪਤਾ ਲੱਗ ਜਾਊਗਾ ਮੋਟੇ ਤੌਰ ਤੇ। ਹੋ ਸਕਦਾ ਵੀ ਕਿਸੇ ਵੀਰ ਨੇ ਦੂਰ ਦਰਾਡਿਓਂ ਸੌਦਾ ਕਰਨਾ, ਉਹ ਤੁਹਾਡੀ ਜਿਹੜੀ ਆ ਦੋਸਤੋ ਥਿੰਕਿੰਗ ਆ, ਤੁਹਾਡਾ ਡਿਸੀਜਨ ਆ। ਆ ਲਓ ਜੀ, ਠੀਕ ਹੈ ਜੀ। ਆ ਮਗਰਲੀ, ਠੀਕ ਹੈ ਜੀ। ਬਾਕੀ ਵਰਾਜ ਦਾ ਦੋਸਤੋ ਕਾਫੀ ਚੰਗਾ ਸੋਹਣਾ ਮੋਟੀ ਧਾਰ ਆ ਤੇ ਬਿਲਕੁਲ ਚੰਗਾ ਚਵਾ ਲੱਗਾ ਇਸ ਵੈੜ ਤੇ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।